ਕੀ ਹੈ ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ ਇਹਦੀ ਹਰ ਕਿਸ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ ਭਾਵੇਂ ਕਿਤੇ ਵੀ ਜਾਣਾ ਪਏ ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ ਆਪ ਹੀ ਕਨਸਟੀਟਿਊਸ਼ਨ ਤੋੜ ਲਗਿਆ ਐ ਇਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ ਤੋਂ ਐਸਐਸਪੀ ਸਾਹਿਬ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਨੇ ਕੀਤੀ ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਗੇ ਜ਼ਿਲਾ ਪ੍ਰੀਸ਼ਦ ਬਲਾਕ ਸੰਪਤੀ ਦੇ ਇਲੈਕਸ਼ਨ ਦੇ ਵਿੱਚ ਕੋਈ ਨਹੀਂ ਉੱਪਰ ਚੱਕ ਦੇ ਯਾਰ ਪੰਜਾਬ ਸਰਕਾਰ ਨੇ ਆਪਣੇ ਪੁਲਸ ਨਾਲ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ ਦੇਖੋ ਏਡੀ ਵੱਡੀ ਤਾਂਦਲੀ ਹੋਈ ਹੈ ਜਿਹੜੇ ਸੂਬੇ ਵਿੱਚ ਅਫਸਰੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ ਆ ਝਾੜੂ ਵਾਲਿਆਂ ਨੂੰ ਪਤਾ ਹੈ ਕੀ ਹੁਣ ਇਹਨਾਂ ਦੀ ਜ਼ਮਾਨਤਾਂ ਜਬਤ ਹੋਣੀ ਹੈ ਹੁਣ ਪੁਲਿਸ ਨੂੰ ਵਰਤ ਰਿਹਾ ਆਪਣੇ ਅਫਸਰਾਂ ਨੂੰ ਵਰਤ ਰਿਹਾ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਵਿਖਾਰ ਕਰਕੇ ਸਾਰੇ ਐਸਐਸਪੀ ਨੂੰ ਆ ਇੱਕ ਡੈਮੋਕਰੇਸੀ ਦਾ ਘਾਣਾ ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ ਇਹਦੇ ਤੇ ਪਰਚਾ ਹੋਣਾ ਚਾਹੀਦਾ ਹੈ ਅਸੀਂ ਅਕਾਲੀ ਦਲ ਐਪਲੀਕੇਸ਼ਨ ਦੇਵੂਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਹੈ ਉਹਨਾਂ ਦੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ ਅਖੀਰ ਦੇ ਦਮ ਤੱਕ ਅਸੀਂ ਲੜਾਂਗੇ ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ ਪਰ ਕਿੰਨੀ ਕੁ ਦਿਨ ਬਚਾ ਲੈਣਗੇ ਹੁਣ ਤਾਂ ਅਖੀਰਲਾ ਸਾਰ ਰਹਿ ਗਿਆ ਸਰਕਾਰ ਦਾ ਆ ਜਿਹੜਾ ਕੇਸ ਹੈ ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ ਇਹਦੀ ਹਰ ਕਿਸ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟਸ ਜਾਣਾ ਪਏ ਭਾਵੇਂ ਕਿਤੇ ਵੀ ਜਾਣਾ ਪਏ ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ ਚ ਭੇਜਾਂਗੇ ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮੜਾ ਕੋਈ ਕਰ ਨਹੀਂ ਸਕਦਾ ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ ਆਈਪੀਐਸ ਬੰਦੇ ਆ ਉਦੋਂ ਇੱਕ ਸੋਚ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਇਹ ਜਮਵਰੀ ਲੈ ਰਹੇ ਆ ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜ ਲੱਗਿਆ ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ ਤੋਂ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਨਹੀਂ ਕੀਤੀ ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਗੇ